ਜਿਹੜਾ ਇਹ ਮੁਲਕ ਆ ਇਹਦੇ ਵਿੱਚ ਆਪਣੇ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਜਿਹੜੀ ਪੋਲੀਟੀਕਲ ਕਲਾਸ ਹੈ ਤੇ ਜਿਹੜੇ ਸੋਸਾਇਟੀ ਦੇ ਇੰਸਟੀਟਿਊਸ਼ਨਸ ਨੇ ਉਹ ਦੋ ਅਲੱਗ-ਅਲੱਗ ਚੀਜ਼ਾਂ ਨੇ ਕਿਹਾ ਸੀ ਕਿ ਜਦੋਂ ਤੁਹਾਡੀ ਮੇਨ ਇਕਨੋਮੀ ਦਾ ਜਿਹੜਾ ਧੁਰਾ ਆ ਜਦੋਂ ਫੇਲ ਹੋ ਜਵੇ ਤੇ ਤੁਹਾਡੀ ਐਜੂਕੇਸ਼ਨ ਫੇਲ ਹੋ ਜਾਂਦੀ ਹੈ ਤੇ ਜਿਹੜੀ ਐਜੂਕੇਸ਼ਨ ਦੀ ਵੱਡੀ ਇੰਡਸਟਰੀ ਆ ਉਹ ਸਟਾਰਟ ਹੋ ਜਾਂਦੀ ਆ ਇਹ ਇੱਕ ਮਾਈਗ੍ਰੇਸ਼ਨ ਦਾ ਆਸਪੈਕਟ ਆ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਤੇ ਸਤਿ ਸ਼੍ਰੀ ਅਕਾਲ ਸਾਸਤਰੀ ਕਾਰ ਅਦਾਬ ਤੁਸੀਂ ਦੇਖ ਰਹੇ ਹੋ ਸ਼왈ਕ ਪੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ ਅਸੀਂ ਮੌਜੂਦ ਹਾਂ ਅੱਜ ਕਨਗਰੀ ਦੇ ਐਕਸਰਸਮੈਨ ਇਮੀਗ੍ਰੈਂਟ ਐਸੋਸੀਏਸ਼ਨ ਦੇ ਹਾਰ ਵਿੱਚ ਜਿੱਥੇ ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਅਤੇ ਸਵੈ ਖਬਰਸਾ ਵੱਲੋਂ ਦੋ ਵਿਦਵਾਨ ਪ੍ਰੋਫੈਸਰਾਂ ਦੇ ਲੈਕਚਰ ਕਰਾਏ ਗਏ ਪਹਿਲੇ ਪ੍ਰੋਫੈਸਰ ਕਨਦੀਪ ਸਿੰਘ ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਜੂਕੇਸ਼ਨ ਅਤੇ ਕਮਿਊਨਿਟੀ ਵਿਭਾਗ ਦੇ ਵਿੱਚੋਂ ਸੇਵਾਮੁਕਤ ਪ੍ਰੋਫੈਸਰ ਹਨ ਦੂਜੇ ਨੌਜਵਾਨ ਪ੍ਰੋਫੈਸਰ ਡਾਕਟਰ ਪਰਮਜੀਤ ਸਿੰਘ ਜਿਹੜੇ ਇਕਨਮਕਸ ਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੋਫੈਸਰ ਹਨ ਤੇ ਇਸ ਵਕਤ ਉਹ ਯਾਰਕ ਯੂਨੀਵਰਸਿਟੀ ਟ੍ਰੈਂਟੋ ਦੇ ਵਿੱਚ ਫੈਲੋ ਹਨ ਨੌਜਵਾਨਾਂ ਦਾ ਵਿਸ਼ਵ ਪੱਧਰੀ ਪ੍ਰਵਾਸ ਅਤੇ ਚੁਣੌਤੀਆਂ ਵਿਸ਼ੇ ਤੇ ਵਿਦਵਾਨ ਪ੍ਰੋਫੈਸਰਾਂ ਨੇ ਵਸਾਰਤ ਆਪਣੇ ਲੈਕਚਰ ਦਿੱਤੇ ਇਸ ਮੌਕੇ ਤੇ ਮਾਸਟਰ ਬਚਿੱਤਰ ਸਿੰਘ ਫੁਰਾਨੀ ਆਪਣੀ ਇੱਕ ਗਾਂ ਵਧੂ ਕਫਤਾ ਦੇਸ਼ ਮੇਰੇ ਦੀ ਹਾਲਤ ਦੇਖੋ ਕੀ ਕਰਦੀ ਸਰਕਾਰਾਂ ਨੇ ਪੇਸ਼ ਕਰਕੇ ਦਰਸ਼ਕਾਂ ਵੱਲੋਂ ਵਾਵਾ ਖੱਟੀ ਤੁਸੀਂ ਵੀ ਦੇਖੋ ਇਸ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਬਣੇ ਰਹੋ ਸ਼ਵਾਰਕ ਟੀਵੀ ਚੈਨਲ ਦੇ ਨਾਲ ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇਕਨੋਮਿਕਸ ਦੇ ਪ੍ਰੋਫੈਸਰ ਸੀ ਤੇ ਅੱਜਕੱਲ ਯੂਰਕ ਯੂਨੀਵਰਸਿਟੀ ਚ ਫੈਲੋ ਨੇ ਪ੍ਰਾਂਟੋ ਦੇ ਵਿੱਚ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਹੁਣ ਮੈਂ ਉਹਦੇ ਕਾਰਨ ਕੀ ਨੇ ਚੁਣੌਤੀਆਂ ਕੀ ਨੇ ਉਹਦਾ ਹੱਲ ਕੀ ਆ ਇਸ ਵਿਸ਼ੇ ਤੇ ਤੁਹਾਨੂੰ ਬੁਲਾ ਰਹੇ ਨੇ ਬੋਲਣਾ ਪਹਿਲਾਂ ਤਿਲਕ ਡਾਕਟਰ ਬੋਲਣਗੇ ਹੁਣ ਸਿੱਖ ਵਿਸੇ ਦੇ ਸੰਪਾਦਕ ਅਚਾਰ ਉਪਰਹਾਰ ਐਜੂਕੇਸ਼ਨ ਕ੍ਰਾਈਸਿਸ ਤੋਂ ਲੈ ਕੇ ਸੋਸ਼ਲ ਇਕਨੋਮਿਕ ਕ੍ਰਾਈਸਿਸ ਤੇ ਨਾਲ ਜਦੋਂ ਪੀਕ ਵਾਇਲੈਂਸ ਦਾ ਪੀਰੀਅਡ ਸੀ ਇਹਨਾਂ ਨੇ ਤੇ ਪਰਮਜੀਤ ਜੱਜ ਉਹਨਾਂ ਨੇ ਬੜੀਆਂ ਡੀਪ ਉਸ ਪੜੇ ਦੀਆਂ ਜਿਹੜੀਆਂ ਇਨਸਾਈਟਸ ਆ ਕਿ ਕੀ ਫੈਕਟਰ ਨੇ ਕੀ ਹੋਰ ਟ੍ਰੈਜਡੀਆਂ ਵਾਪਰ ਜਾਂਦੀ ਉਸ ਧਰਤੀ ਤੇ ਉਸ ਕਿਸਮ ਦੇ ਕਾਰਜਾਂ 'ਚ ਲਗਾਤਾਰੇ ਬੜੀ ਕਮਿਟਮੈਂਟ ਦੇ ਨਾਲ ਕਾਰਜ ਕਰਦੇ ਆ ਰਹੇ ਨੇ ਸਾਡੇ ਅੱਜ ਚੰਗੀ ਗੱਲ ਹੈ ਕਿ ਇਥੇ ਸਾਡੇ ਵਿੱਚ ਸ਼ਾਮਲ ਨੇ ਬੁਨਿਆਦੀ ਤੌਰ ਤੇ ਮੈਂ ਆਪਣੀ ਗੱਲ ਦੋ ਪਾਰਟ ਜਿਹੜੇ ਨੇ ਅੱਜ ਨਾਲ ਜੋੜਨ ਤੋਂ ਪਹਿਲਾਂ ਮੈਂ ਇੱਕ 19ਵੀਂ ਸਦੀ ਜਦੋਂ ਸ਼ੁਰੂ ਹੁੰਦੀ ਆ ਉਦੋਂ ਪੰਜਾਬ ਚੋਂ ਪ੍ਰਵਾਸ ਹੁੰਦਾ ਉਹਦਾ ਇੱਕ ਵੱਡਾ ਰੀਜਨ ਸੀਗਾ ਇੱਕ ਬਹੁਤ ਮਸ਼ਹੂਰ ਸਾਡੇ ਪੰਜਾਬ ਦੀ ਕਿਸਾਨੀ ਖੁਸ਼ਿਆਲੀ ਤੇ ਕਰਜ਼ੇ ਤੇ ਕਿਤਾਬ ਲਿਖਦਾ ਡਾਰਲਿੰਗ ਦੀ ਕਿਤਾਬ ਆ ਕਿ ਪੰਜਾਬ ਦੇ ਵਿੱਚ ਕਿਸਾਨੀ ਬਹੁਤ ਜ਼ਿਆਦੇ ਬੀਤੀ ਤਰ੍ਹਾਂ ਕਰਜ਼ੇ ਚ ਫਸੀ ਹੋਈ ਸੀ 1868 ਚ ਪੰਜਾਬ ਚ ਕੁੱਲ ਛਾਹੂਕਾਰ ਆ ਜਿਹੜੇ 55265 ਸੀ ਤੇ 1911 ਚ ਆ ਕੇ ਇੰਨੇ ਸ਼ਾਹੂਕਾਰਾ ਵਧ ਗਿਆ ਸੀ 1,93,890 ਸ਼ਾਹੂਦਾਰ ਸੀ ਕਿ ਪ੍ਰਤੀ ਕਿਸਾਨ ਜਿਹੜਾ ਕਰਜ਼ਾ 663 ਰੁਪਏ ਦਾ ਸੀ ਆਹ ਕਰਨਾ ਮੜਾ ਉਸ ਵੇਲੇ ਟੋਟਲ ਪੰਜਾਬ ਦੀ ਕਿਸਾਨੀ ਬਹੁਤ ਵੱਡੇ ਪੱਧਰ ਤੇ ਡੈਟ ਚ ਫਸੀ ਹੋਈ ਸੀ ਕਲੋਨੀਅਲ ਪੀਰੀਅਡ ਸੀ ਫਸਤੀ ਬਾਦ ਦਾ ਦੌਰ ਸੀ ਐਕਸਪਲੋਇਟੇਸ਼ਨ ਬਹੁਤ ਜ਼ਿਆਦਾ ਹੁੰਦੀ ਸੀ ਤੇ ਲੋਕ ਆਪਣੇ ਰੋਟੀ ਰਿਜ਼ਕ ਲਈ ਇਹਨਾਂ ਮੁਲਕਾਂ ਚਾਹੇ ਚਾਹੇ ਅਮਰੀਕਾ ਆਏ ਚਾਹੇ ਕੈਨੇਡਾ ਆਏ ਵੱਖ-ਵੱਖ ਕਿ ਪੰਜ ਦੁਨੀਆ ਦੇ ਮੁਲਕ ਜਿਹੜੀ ਧਰਤੀ ਤੋਂ ਮੈਂ ਬੋਲ ਰਿਹਾ ਤੁਹਾਡੇ ਨਾਲ ਇਹ ਵੀ ਇਮੀਗ੍ਰੈਂਟ ਦਾ ਮੁਲਕ ਬਣਿਆ ਅਮਰੀਕਾ ਇਮੀਗ੍ਰੈਂਟ ਦਾ ਆਸਟ੍ਰੇਲੀਆ ਇਮੀਗ੍ਰੈਂਟ ਨੇ ਖੜਾ ਕੀਤਾ ਇਸੇ ਤਰ੍ਹਾਂ ਨਿਊਜ਼ੀਲੈਂਡ ਖੜਾ ਕੀਤਾ ਅਰਜنٹინა ਪੰਜ ਦੁਨੀਆ ਦੇ ਮੰਨੇ ਜਾਂਦੇ ਨੇ ਕਿ ਇਹਨਾਂ ਵੱਖ-ਵੱਖ ਲੈਵਲ ਦੇ ਪ੍ਰਵਾਸ ਦੇ ਆਧਾਰ ਤੇ ਹੀ ਮੁਲਕ ਬਣੇ ਨੇ ਉਸ ਵੇਲੇ ਦੁਨੀਆ ਪਰਚਕ ਬਹੁਤ ਜ਼ਿਆਦਾ ਇੱਕ ਵੱਖਰੀ ਲਹਿਰ ਚੱਲਦੀ ਸੀ ਜਦੋਂ ਇਹਨਾਂ ਥਾਵਾਂ ਤੇ ਆਏ ਲੋਕਾਂ ਨੇ ਪੜ੍ਹ ਕੇ ਚਾਹੇ ਪੜਨ ਲਈ ਕੋਈ ਵਰਕਲੇ ਯੂਨੀਵਰਸਿਟੀ ਚਾਹੇ ਕੋਈ ਕਿਸੇ ਯੂਨੀਵਰਸਿਟੀ ਚਾਹੇ ਇੱਕ ਨਵੇਂ ਕਿਸਮ ਦੇ ਆਈਡੀਆ ਦੀ ਆਗਾਜ਼ ਸੀ ਉਸ ਪੀਰੀਅਡ ਦਾ ਜਿੰਨਾ ਚਿਰ ਦਿਨ ਗਦਰੀਆਂ ਦਾ ਇਤਿਹਾਸ ਪੜਿਆ ਵਾ ਬਾਰ ਬਾਰ ਗਿਆਨੀ ਕੇਸਰ ਸਿੰਘ ਹੋਣੀ ਜਿਹੜੇ ਐਡਮਿੰਟਨ ਜ ਰਹਿੰਦੇ ਸੀ ਬੇਹੱਦ ਵੱਡਾ ਇਤਿਹਾਸ ਉਹਨਾਂ ਨੇ ਇਤਿਹਾਸਕਾਰੀ ਕੀਤੀ ਆ ਕਿ ਕਿਵੇਂ ਇਸ ਕਿਤੋਂ ਚੋਂ ਪੜ੍ਹ ਕੇ ਲੋਕ ਕੇ ਸੋਚ ਕੇ ਇੱਕ ਨਵੇਂ ਕਿਸਮ ਦਾ ਪੈਰਾਡਾਈਮ ਉੱਧਰ ਜਾ ਕੇ ਖੜਾ ਕਰਤਾ ਦੁਨੀਆ 'ਚ ਇੱਕ ਇਸ ਕਿਸਮ ਦੀ ਕਿ ਜਿਹੜਾ ਪਹਿਲਾਂ ਗਲੋਬਲਾਈਜ਼ ਸੀਗਾ ਜਿਹਨੂੰ ਇੰਪੀਰੀਅਲਿਜ਼ਮ ਕਿਹਾ ਜਾਂਦਾ ਸੀ ਕਲੋਨੀਅਲ ਪੀਰੀਅਡ ਕਿਹਾ ਜਾਂਦਾ ਸੀ ਉਦੋਂ ਤੋਂ ਆਜ਼ਾਦੀ ਪ੍ਰਾਪਤ ਕਰ ਲਾਂਗੇ ਅਸੀਂ 1947 ਜਾ ਕੇ ਉਹ ਗਲੋਬਲ ਜਿਹੜੀ ਬ੍ਰਿਟਸ ਕਲੋਨੀ ਸੀ ਜਾਂ ਹੋਰ ਸਾਰੇ ਕੰਟਰੀਸ ਤੋਂ ਆਜ਼ਾਦ ਹੋ ਗਏ ਆਜ਼ਾਦ ਹੋ ਕੇ ਲੋਕਾਂ ਨੂੰ ਲੱਗਿਆ ਕਿ ਆਪਣਾ ਮੁਲਕ ਆਪ ਬਣਾ ਰਹੇ ਆ ਤੇ ਉਦੋਂ ਗਲੋਬਲ ਇੰਪੀਰੀਅਲਿਜ਼ਮ ਤੋਂ ਅਲੱਗ ਹੋ ਕੇ ਗਲੋਬਲਾਈਜ਼ੇਸ਼ਨ ਤੋਂ ਵੱਖਰਾ ਹੋ ਕੇ ਉਹ ਧਰਤੀ ਤੇ ਇੱਕ ਲਹਿਰਾਂ ਚਾਹੇ ਸੋਵੀਅਤ ਦਾ ਇਨਕਲਾਬ ਹੋਇਆ ਜਾਂ ਉਹ ਕਿਤੇ ਜੋ ਗਿਆ ਬੜੀਆਂ-ਬੜੀਆਂ ਉਹਦੇ ਚ ਇੱਕ ਹਿਸਟੋਰੀਕਲ ਲੰਬੀ ਕਹਾਣੀ ਆ ਤੇ ਉਹ ਤਬਦੀਲੀ ਚ ਕਿ ਅਸੀਂ ਆਪਣੇ ਕਿਸਮ ਦਾ ਮੌਲਕ ਉਸਾਰ ਲਾਗੇ ਤੇ ਉਸਾਰਨ ਦੀ ਕੋਸ਼ਿਸ਼ ਵੀ ਕੀਤੀ ਪੰਜਾਬ ਦੀ ਧਰਤੀ ਤੇ ਤੁਸੀਂ ਭਗਤ ਸਿੰਘ ਤੋਂ ਲੈ ਕੇ ਬਹੁਤ ਲੰਬੀਆਂ ਇਸ ਕਿਸਮ ਦੇ ਨੌਜਵਾਨਾਂ ਦੇ ਡਿਸਕੋਰਸ ਨੇ ਬੈਸਾਂ ਨੇ ਜਿਨ੍ਹਾਂ ਨੇ ਦੁਨੀਆ ਭਰ ਦੀ ਨੌਲੇਜ ਦਾ ਗ੍ਰੈਂਡ ਕਰਕੇ ਆਪਣਾ ਐਸਟੈਬਲਿਸ਼ ਕੀਤਾ ਪ੍ਰੋਜੈਕਟ ਉਹ ਤੋਂ ਬਾਅਦ ਦੇਸ਼ ਆਜ਼ਾਦ ਹੋ ਜਾਂਦਾ 1970 ਤੱਕ ਪੰਜਾਬ ਦੇ ਖਿੱਤੇ 'ਚ ਜਿਹੜਾ ਪਹਿਲਾ ਇਕੱਠਾ ਪੰਜਾਬ ਸੀ ਜਿੱਥੋਂ ਕੈਰੋ ਹੋਣੀ ਹੁੰਦੇ ਸੀਗੇ ਤੇ ਹਿੰਦੁਸਤਾਨ 'ਚ ਨਹਿਰੂ ਸੋਸ਼ਲਿਸਟ ਕਿਸਮ ਦੇ ਵਿਅਕਤੀ ਸੀ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਸਕੂਲ ਹਰ ਪੱਧਰ ਤੇ ਤੇ ਇਵਨ ਕਾਲਜ ਜਿਹੜੇ 1848 ਚ ਇੱਕ ਸਕੀਮ ਬਣੀ ਸੀ ਜਦੋਂ ਅੰਗਰੇਜ਼ਾਂ ਦੀ 19ਵੀਂ ਸਦੀ 'ਚ ਅੰਗਰੇਜ਼ਾਂ ਦੇ ਨਾਲ ਇੱਕ ਬਹਿਸ ਚੱਲਦੀ ਰਹੀ ਕਿ ਮਕਾਲੇ ਮਿਨਟ ਆ ਕੇ ਉਹਦੇ ਖਿਲਾਫ ਲੋਕਾਂ ਨੇ ਆਪਣੇ ਆਪਣੇ ਕਾਲਜ ਸਕੂਲ ਖੋਲੇ ਕੋਈ ਡੀਏਵੀ ਖੋਲੇ ਕੋਈ ਗੁਰਨਾਨ ਦੇ ਕੋਈ ਸੈਕ ਕਮਿਸ਼ਨਰੀ ਬੜੀ ਕਾਲਜ ਖੋਲੇ ਆਲ ਇੰਸਟੀਟਿਊਸ਼ਨ ਅਸਟੈਬਲਿਸ਼ਡ ਇਨ ਪੰਜਾਬ ਵੈਧਰੀਨ ਸਕੂਲ ਔਰ ਕਾਲਜ ਬਾਈ ਕਾਮਨ ਮੈਨ ਲੋਕਾਂ ਨੇ ਲੈਂਡ ਦਿੱਤੀ ਪੈਸਾ ਦਿੱਤਾ ਪੰਜਾਬ ਦੀ ਧਰਤੀ ਤੇ ਬਹੁਤ ਵੱਡਾ ਅਦਾਰੇ ਖੜੇ ਕਰਦੇ ਕਾਲਜ ਖੜੇ ਕੀਤੇ ਸਕੂਲ ਖੜੇ ਕੀਤੇ ਪੰਜਾਬ ਚ ਇੱਕ ਵਾਰੀ ਐਜੂਕੇਸ਼ਨ ਦਾ ਲੈਵਲ ਬਹੁਤ ਜਿਆਦਾ ਹਾਈ ਜਾਂਦਾ ਉਸ ਬਹੁਤ ਬਹੁਤ ਧੰਨਵਾਦ ਤੇ ਸਾਡੇ ਕੋਰਡੋ ਮੁੱਖ ਮਹਿਮਾਨ ਡਾਕਟਰ ਕੁਬੀਸ ਸਿੰਘ ਜੀ ਤੇ ਡਾਕਟਰ ਵਰਜੀਸ ਸਿੰਘ ਜੀ ਆਇਓ ਆ ਤੇ ਉਹਨਾਂ ਬਾਰੇ ਇਹ ਆਪ ਦਾ ਥੋੜੀ ਟਾਟ ਕਰ ਦੇ ਦੀ ਬਾਕੀ ਹੋਊਗੀ ਥੋੜਾ ਦੱਸਣ ਕਿ ਤੇ ਡਾਕਟਰ ਤਰਦੀਪ ਸਿੰਘ ਉਹਨਾਂ ਦਾ ਪਹਿਲਾਂ ਥੋੜਾ ਬਹੁਤਾ ਉਹਤੇ ਆਪ ਦਾ ਅੰਦਾਜ਼ਾ ਸੀਗਾ ਤੇ ਵਰਜੀਸ ਸਿੰਘ ਨੂੰ ਉਹਨੇ ਮਿਲਣ ਦਾ ਮੌਕਾ ਮਿਲਿਆ ਤੇ ਮੇਰੇ ਨਾਂ 'ਚ ਜਿੰਨਾ ਕੁ ਉਹਨਾਂ ਨੂੰ ਦੇਖਿਆ ਵੀ ਤੇ ਉਹ ਆਪਾਂ ਵੀ ਜਿੱਦਾਂ ਕਰਦੇ ਨੇ ਸਾਰੇ ਇਹ ਬੜੇ ਪ੍ਰੌਫ ਦੇ ਜਾ ਕੇ ਇਸ ਤਰ੍ਹਾਂ ਦੇ ਜਿਹੜਾ ਸਾਡੀ ਕੌਂਸਲ ਦੇ ਵਿੱਚ ਹੈਗੇ ਆ ਤੇ ਡਾਕਟਰ ਪਰਮਜੀਤ ਸਿੰਘ ਬੜੇ ਲੋਗਿਸਟਿਕਸ ਤੇ ਐਸਰੇ ਆ ਕੇ ਅੱਜ ਬੜੀ ਇਫੈਕਟਿਵ ਮੈੱਟਿੰਗ ਤੇ ਕੌਂਸਲ ਬਾਰੇ ਥੋੜੀ ਪ੍ਰਗਟਾਵੇ ਕੀਤੀ ਆ ਡਾਕਟਰ ਤੁਖਤ ਜੀ ਜੁੜੀ ਵੀ ਇਸੇ ਤਰ੍ਹਾਂ ਵੱਖ-ਵੱਖ ਵਿਸ਼ਿਆਂ 'ਤੇ ਡਾਕਟਰ ਅਧਿਕਾਰੀਆਂ ਉੱਪਰ ਕੰਮ ਕਰਦੇ ਰਹੇ सदीअ पिछो आज़ादीड चकाई सी ख़ून द मथी ला के पेड़े हंदे आई सी मज़लूमा ख़ून बाया किरदारेस वेरे जी हालत वेखो की करी सरकार ਬੈਰਾਜ ਗੁਰੂ ਸਖਦੇਵ ਭਗਤ ਸਿੰਘ ਬੱਬਰ ਗਦਰੀ ਬਾਬੇ ਕਈ ਹੱਸ ਹੱਸ ਬਾਂਸੀ ਚੜ ਗਏ ਯਾਰੋ ਉਦਮ ਮਦਰ ਸਰਾਬੇ ਕਈ ਦੇਸ਼ ਦੀ ਖਾਤਰ ਜਾਨ ਬਾਰਗੇ ਹੂਰ ਵੀ ਕਈ ਹਜ਼ਾਰਾਂ ਨੇ ਦੇਸ਼ ਮੇਰੇ ਦੀ ਹਾਲਤ ਵੇਖੋਗੀ ਕਰਤੀ ਸਰਕਾਰਾਂ ਨੇ ਬਈ ਜਨਤਾ ਦੀ ਸਰਦਾਰੀ ਦੇ ਸੀ ਸੁਪਨੇ ਅਲੇ ਸ਼ਹੀਦਾਂ ਨੇ ਮਿੱਟੀ ਵੇਜ ਮੜਾਤੇ ਸਾਰੇ ਕੁਰਸੀਆਂ ਮਰੀਤਾਂ ਨੇ ਮੁੱਠੀ ਜਨਾਂ ਲਈ ਜੋੜਦੇ ਕਿਸੇ ਵੀ ਵਰਤਾਰੇ ਦੇ ਇੱਕ ਕਾਰਨ ਨਹੀਂ ਹੁੰਦਾ ਉਹਦੇ ਮਲਟੀਪਲ ਰੀਜਨਸ ਹੁੰਦੇ ਨੇ ਸਮਾਜ ਦੇ ਵਿੱਚ ਮਲਟੀਪਲ ਫੋਰਸਸ ਆਪਰੇਟ ਕਰਦੀਆਂ ਨੇ ਹਰ ਇੱਕ ਵਰਤਾਰੇ ਦਾ ਹਰ ਇੱਕ ਖੇਤਰ ਤੇ ਕੁਛ ਨਾ ਕੁਛ ਪ੍ਰਭਾਵ ਹੁੰਦਾ ਜਦੋਂ ਤੁਸੀਂ ਉਹ ਪ੍ਰਭਾਵਾਂ ਨੂੰ ਵੀ ਨਾਲ ਸਮਝਣ ਦੀ ਕਪੈਸਿਟੀ ਬਿਲਡ ਕਰ ਲੈਂਦੇ ਹੋ ਤੁਹਾਡੀ ਥਿੰਕਿੰਗ ਹਾਰੀਜ਼ਨਟਲ ਹੋ ਜਾਂਦੀ ਹੈ ਸੋ ਆਪਣੇ ਚ ਉਹ ਕਪੈਸਿਟੀ ਤਾਂ ਹੀ ਆਏਗੀ ਜੇ ਆਪਾਂ ਵੱਖ-ਵੱਖ ਵਿਸ਼ਿਆਂ ਦੇ ਥਰੂ ਕਿਸੇ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਮਸਲਨ ਤੁਸੀਂ ਉਹਦੀ ਹਿਸਟਰੀ ਦੇਖੋਗੇ ਤੁਸੀਂ ਉਹਦਾ ਸੁਸਾਇਟੀ ਨਾਲ ਕਿਹੋ ਜਿਹਾ ਰਿਲੇਸ਼ਨ ਆ ਉਹ ਦੇਖੋਗੇ ਤੁਸੀਂ ਉਹਦਾ ਪੋਲਿਟਿਕਸ ਨਾਲ ਰਿਲੇਸ਼ਨ ਦੇਖੋਗੇ ਤੁਸੀਂ ਉਹਦਾ ਆਰਥਿਕਤਾ ਨਾਲ ਦੇਖੋਗੇ ਫਿਰ ਉਹ ਸਾਰਾ ਦੇਖਣ ਤੋਂ ਬਾਅਦ ਤੁਸੀਂ ਉਹਦੀ ਇੱਕ ਕੰਕਰੀਟ ਅੰਡਰਸਟੈਂਡਿੰਗ ਆਮ ਜਿਹੜਾ ਬੰਦਾ ਹੈ ਉਹਨੂੰ ਦੱਸੋਗੇ ਪਰ ਉਹ ਕੰਕਰੀਟ ਜਿਹੜੀ ਅੰਡਰਸਟੈਂਡਿੰਗ ਤੁਸੀਂ ਲੋਕਾਂ 'ਕੇ ਲੈ ਕੇ ਜਾਓਗੇ ਉਹਦੇ ਪਿੱਛੇ ਤੁਹਾਡੀ ਖਾਸੀ ਲੇਬਰ ਲੱਗੀ ਹੋਈ ਹੈ ਪਰ ਐਜ਼ ਅ ਇੰਟੈਲੈਕਚੁਅਲ ਤੁਹਾਡੀ ਜ਼ਿੰਮੇਵਾਰੀ ਹੈ ਕਿ ਲੋਕਾਂ ਨੂੰ ਸਿੱਧੇ ਤੇ ਆਸਾਨ ਸ਼ਬਦਾਂ ਦੇ ਵਿੱਚ ਉਹ ਗੱਲ ਦੱਸਦੇ ਸੋ ਮੈਂ ਕੋਸ਼ਿਸ਼ ਇਹ ਕੀਤੀ ਹੈ ਆਪਣੇ ਭਾਸ਼ਣ 'ਚ ਵੀ ਮੈਂ ਥੋੜਾ ਸਿੱਧਾ ਰਹਾ ਕਿਉਂਕਿ ਜੇ ਭਾਸ਼ਣ ਮੈਂ ਇਸੇ ਕਰਕੇ ਪਬਲਿਕ ਸਪੇਸ 'ਤੇ ਬੋਲ ਰਿਹਾ ਸਭ ਤੋਂ ਔਖਾ ਕੰਮ ਹੈ ਕਿ ਹਰ ਇੱਕ ਬੰਦੇ ਨੂੰ ਤੁਸੀਂ ਕਿਵੇਂ ਸਮਝਾਉਂਗੇ ਲੋਕਾਂ ਦੇ ਵਿਸ਼ੇ ਅਲੱਗ ਲੋਕਾਂ ਦੀ ਟ੍ਰੇਨਿੰਗ ਅਲੱਗ-ਅਲੱਗ ਹੈ ਲੋਕਾਂ ਦੀ ਐਫੀਲੀਏਸ਼ਨ ਅਲੱਗ-ਅਲੱਗ ਹੈ ਇਸੇ ਕਰਕੇ ਮੈਂ ਇਹਨਾਂ ਯੂਨੋ ਇਹਨਾਂ ਸਮਾਵਾ ਵਿੱਚ ਜਾਣ ਤੋਂ ਮਨਾ ਕਰ ਦਿੰਦਾ ਹੱਥ ਜੋੜ ਦਿੰਦਾ ਮੈਂ ਕਾਨਫਰੰਸਾਂ 'ਚ ਚਲਾ ਜਾਂਦਾ ਜਿੱਥੇ ਮੇਰੇ ਵਿਸ਼ੇ ਦੇ ਲੋਕ ਬੈਠੇ ਹੋਣ ਜਿੱਥੇ ਮੈਂ ਇਕਨੋਮਿਕਸ ਦੀਆਂ ਕਾਨਫਰੰਸਾਂ 'ਚ ਜਾਵਾਂਗਾ ਉੱਥੇ ਸਾਰੇ ਇਕਨੋਮਿਸਟ ਨੂੰ ਪਤਾ ਵੀ ਇਹਨਾਂ ਨਾਲ ਆਪਾਂ ਗੱਲ ਟੈਕਨੀਕਲ ਲੈਂਗੁਏਜ 'ਚ ਵੀ ਕਰ ਸਕਦੇ ਹਾਂ ਕਿਉਂਕਿ ਇਹਨਾਂ ਨੂੰ ਉਹ ਬੇਸਿਕ ਟ੍ਰੇਨਿੰਗ ਹੈਗੀ ਹੈ ਤਾਂ ਇਸੇ ਕਰਕੇ ਮੈਂ ਗੁਰੇਜ਼ ਕਰਦਾ ਵੀ ਪਬਲਿਕ ਸਪੇਸ 'ਚ ਨਾ ਜਾਵਾਂ ਕਿਉਂਕਿ ਮੈਂ ਉਹਨਾਂ ਦਾ ਵੀ ਸਮਾਂ ਵੇਸਟ ਕਰਾਂ ਹੋਰ ਕੋਈ ਸਵਾਲ ਮੇਰੇ ਲਈ ਹੋਇਆ ਇੱਕ ਸਵਾਲ ਮੈਂ ਭੁੱਲ ਗਿਆ ਇਨ ਰੈਫਰੈਂਸ ਟੂ ਟੌਪਿਕ ਵੀ ਊਡ ਲਾਈਕ ਟੂ ਹੀਅਰ ਅਬਾਊਟ ਦੀ ਰੋਲ ਆਫ ਸਟੂਡੈਂਟ ਸਟੂਡੈਂਟ ਰਾਈਟ ਸਟੂਡੈਂਟ ਯੂਨੀਅਨਸ ਐਂਡ ਰੋਲ ਆਫ ਟ੍ਰੇਡ ਯੂਨੀਅਨਸ ਰਾਈਟ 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 ਐਬਸੋਲੂਟਲੀ ਰਾਈਟ ਸੋ ਤੁਸੀਂ ਇਹ ਕਹਿ ਰਹੇ ਹੋ ਕਿ ਟ੍ਰੇਡ ਯੂਨੀਅਨ ਬਾਰੇ ਗੱਲ ਕਰਦਾ ਇੱਕ ਮੈਨੂੰ ਪ੍ਰੋਫੈਸਰ ਪ੍ਰੋਫੈਸਰ ਮਿਲਿਆ ਟੋਰਾਂਟੋ ਦੇ ਵਿੱਚ ਉਹ Amazon worker ਚ ਬਹੁਤ activist ਵਾਲੀ ਕੰਮ ਕਰਦਾ ਉਹ ਕਹਿੰਦਾ ਮੈਨੂੰ ਤੇਰੀ ਕਮਿਊਨਿਟੀ ਦੇ ਕੁਝ ਮੁੰਡੇ ਮਿਲੇ ਜਾਂਦੇ ਮੁੰਡੇ ਉਹਨਾਂ 'ਚ ਪੋਟੈਂਸ਼ੀਅਲ ਬੜਾ ਹੈ ਮੈਂ ਕਹਾਂ ਜੀ no doubt ਸਾਡੇ ਸਾਡੀ ਕਮਿਊਨਿਟੀ 'ਚ ਹੀ ਬਹੁਤ ਪੋਟੈਂਸ਼ੀਅਲ ਹੈ ਪਰ ਕਹਿੰਦਾ ਵੀ ਉਹ ਕਿਸੇ ਵਿਚਾਰਧਾਰਾ ਨਾਲ ਨਹੀਂ ਉਸ ਤਰੀਕੇ ਨਾਲ ਜੁੜੇ ਹੋਏ ਮੈਂ ਕਹਾਂ ਜੀ ਸਾਡੀ ਟਰੈਜੇਡੀ ਵੀ ਇਹ ਹੈ ਵੀ ਅਸੀਂ ਵਿਚਾਰਧਾਰਾ ਮੌਕੇ ਅਨਸਾਰ ਬਦਲ ਲੈਂਦੇ ਸਾਡੀ ਕਮਿਊਨਿਟੀ 'ਚ ਇਹ ਫਿਤਰਤ ਹੈ ਪਰ ਮੈਂ ਕਹਿੰਦਾ ਜੇ ਉਹ ਜੁੜ ਜਾਣਾ ਤਾਂ ਉਹਨਾਂ ਦੀ ਕਮਿਟਮੈਂਟ ਵੀ ਫਿਰ ਚੰਗੀ ਹੁੰਦੀ ਹੈ ਸੋ ਰਿਲੇਸ਼ਨਸ਼ਿਪ ਆਪਣੇ ਜਿਹੜੇ ਸਟੂਡੈਂਟ ਯੂਨੀਅਨਸ ਆਦੇ ਸਟੂਡੈਂਟ ਜਿਹੜੇ ਵਿਦਿਆਰਥੀ ਨੇ ਉਹ ਲੋਕਲ ਜਿਹੜੀਆਂ ਟ੍ਰੇਡ ਯੂਨੀਅਨਸ ਨੇ ਉਹਨਾਂ ਨਾਲ ਜ਼ਰਾਬਤਾ ਕਾਇਮ ਕਰਨਾ ਬਹੁਤ ਇੰਪੋਰਟੈਂਟ ਹੈ ਇਹ ਜਿਹੜੀ ਕ੍ਰੇਡਾ ਦੀ ਲੋਕਲ ਵਰਕਿੰਗ ਕਲਾਸ ਹੈ ਉਹਦੀ ਬਾਰਗੇਨਿੰਗ ਪਾਵਰ ਲਈ ਬੜਾ ਪੋਜ਼ਿਟਿਵ ਹੈ ਪਰ ਆਪਣੇ ਬੱਚੇ ਨੂੰ ਇਹ ਸਮਝਾਏਗਾ ਕੌਣ ਕਿ ਤੁਹਾਨੂੰ ਲੋਕਲ ਜਿਹੜੀਆਂ ਹਰ ਜਗ੍ਹਾ ਟ੍ਰੇਡ ਯੂਨੀਅਨਸ ਨੇ ਉਹਨਾਂ ਦੇ ਨਾਲ ਰੜ ਕੇ ਕੰਮ ਕਰਨਾ ਆਪਣੀ ਤਰਜੀਹ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਵੱਡਾ ਸਿਸਟਮ ਹੈ ਆਪਾਂ ਉਹਦੇ ਨਾਲ ਲੜ ਸਕੀਏ ਨਾ ਕਿ ਆਪਾਂ ਇੱਕ ਦੂਜੇ ਨਾਲ ਲੜਦੇ ਰਹੀਏ ਸੋ ਇਹ ਅਲਾਈਅንስ ਬੜਾ ਜ਼ਰੂਰੀ ਹੈ ਔਰ ਜਿਹੜੀਆਂ ਇੱਥੇ ਦੀਆਂ ਟ੍ਰੇਡ ਯੂਨੀਅਨ ਜਾਂ ਐਕਟੀਵਿਸਟ ਨੇ ਉਹ ਇਹ ਕਰਨਾ ਵੀ ਚਾਹੁੰਦੇ ਨੇ ਉਹਨਾਂ ਨੂੰ ਇਹ ਪਤਾ ਹੈ ਕਿ ਸਭ ਤੋਂ ਜ਼ਿਆਦਾ ਜਿਹੜੀ ਐਕਸਪਲੋਇਟੇਸ਼ਨ ਹੁੰਦੀ ਹੈ ਉਹ ਪਾਰਟ ਟਾਈਮ ਸਟੂਡੈਂਟਸ ਦੀ ਹੁੰਦੀ ਹੈ ਐਂਡ ਸਭ ਤੋਂ ਡੇਂਜਰਸ ਜਿਹੜੀ ਐਕਸਪਲੋਇਟੇਸ਼ਨ ਹੁੰਦੀ ਹੈ ਪਾਰਟ ਟਾਈਮ ਪਾਰਟ ਟਾਈਮ ਗਰਲਸ ਦੀ ਹੁੰਦੀ ਹੈ ਪਰ ਉਹ ਜਿਹੜੀ ਇੱਕ ਯੂਨਿਟ ਇਹ ਇਕੱਠੇ ਹੋ ਕੇ ਟ੍ਰੇਡ ਯੂਨੀਅਨਸ ਦੇ ਨਾਲ ਉਹਦੀ ਮੈਂਬਰਸ਼ਿਪ ਲੈਣੀ ਹੈ ਬਹੁਤ ਬਹੁਤ ਇੰਪੋਰਟੈਂਟ ਕੁਐਸਚਨ ਹੈ ਤਾਂ ਹੀ ਆਪਾਂ ਇਸ ਸੋਸਾਇਟੀ ਦਾ ਪਾਰਟ ਬਣਾਂਗੇ ਤਾਂ ਹੀ ਆਪਾਂ ਇੱਥੋਂ ਦੀ ਵਰਕਿੰਗ ਕਲਾਸ ਦਾ ਪਾਰਟ ਬਣਾਂਗੇ ਜੇ ਆਪਾਂ ਬਣਾਂਗੇ ਇਕੱਠੇ ਹੋਵਾਂਗੇ ਸਟਰੈਂਥ ਹੋਊਗੀ ਆਪਾਂ ਸਿਸਟਮ ਦੇ ਨਾਲ ਲੜ ਸਕਾਂਗੇ ਉਹਦੇ ਲਈ ਇਹ ਬਹੁਤ ਜ਼ਰੂਰੀ ਹੈ ਹਾਂ ਜੀ ਸਰ ਵਰਕਿੰਗ ਕਿੰਨਾ ਚਿਰ ਦਾ ਚੱਲਦਾ ਕਿ ਇੰਜ ਪ੍ਰੋਗਰਾਮ ਜਾਂ ਬਾਅਦ ਕੀ ਨਿਕਲਦਾ ਹੈ ਕਿ ਇਹ ਐਸਸੀ ਜੋਂ ਦੀਆਂ ਵਿਧਾਨਾਂ ਹਾਂਜੀ ਰੱਖੋ ਤੁਹਾਨੂੰ ਲੱਗਦਾ ਵੀ ਇਸ ਸਮਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਡਲ ਗਿਆ ਪ੍ਰੋਸੈਸ ਅਬਸੋਲੂਟਲੀ ਐਸੀਵੀਓ ਵਰਕਰਜ਼ ਦਾ ਬੜਾ ਬੜਾ ਜਿਆਦਾ ਤੁਸੀਂ ਦੱਸ ਰਹੇ ਹੋ ਉਹਨਾਂ ਦੇ ਬੜੀ ਬੜੀ ਸਟ੍ਰਾਈਕ ਮੈਂ ਉੱਥੇ ਹੀ ਰਹਿਣਾ ਜਿੱਥੇ ਉਹ ਕੱਢਦੇ ਨੇ ਰੈਲੀ ਯੰਗ ਸਟਰੀਟ ਦੇ ਬਲੂਰ ਇੰਟਰਸੈਕਸ਼ਨ ਤੇ ਫਿਲਸਤੀਨ ਦੀ ਰੈਲੀ ਇੱਕ ਗੱਲ ਜਿਹੜੀ ਮੈਂ ਕੈਨੇਡਾ ਦੇ ਵਿੱਚ ਆ ਕੇ ਆਬਜ਼ਰਵ ਕੀਤੀ ਤੇ ਆਪਣੇ ਮੁਲਕ ਦੇ ਵਿੱਚ ਆਬਜ਼ਰਵ ਕੀਤੀ ਇੱਥੇ ਦੀਆਂ ਟ੍ਰੇਡ ਯੂਨੀਅਨਸ ਬੜੀਆਂ ਸਟਰੋਂਗ ਨੇ ਉਹਨਾਂ 'ਚ ਜਾਨ ਹੈ ਅਜੇ ਵੀ ਸਟੇਟ ਕੰਟੀਨਿਊਸਲੀ ਉਹਨਾਂ ਨੂੰ ਵੀਕ ਕਰਨ ਦੀ ਕੋਸ਼ਿਸ਼ ਕਰਦਾ ਹੈ ਪਰ ਸਟੇਟ ਉਹਨਾਂ ਨੂੰ ਵੀਕ ਕਰਨ ਦੇ ਡਿਫਰੈਂਟ ਤਰੀਕੇ ਦੇ ਹੱਥਕੰਡੇ ਹਮੇਸ਼ਾ ਅਪਣਾਉਂਦਾ ਰਹਿੰਦਾ ਕਿਉਂਕਿ ਸਟੇਟ ਦਾ ਕੈਰੈਕਟਰ ਨਿਊ ਲਿਬਰਲ ਹੈ ਉਹਨੇ ਇਹ ਕਰਨਾ ਹੀ ਕਰਨਾ ਸੋ ਉਸ ਕੰਟੈਕਸਟ ਦੇ ਵਿੱਚ ਜਿਹੜੀਆਂ ਟ੍ਰੇਡ ਯੂਨੀਅਨਸ ਨੇ ਜੇ ਕਿਤੇ ਉਹਨਾਂ ਨਾਲ ਪਾਰਟ ਟਾਈਮ ਵਰਕਰ ਜਿਹੜੇ ਵਿਦਿਆਰਥੀ ਰਣ ਜਾਣ ਉਹਨਾਂ ਨੂੰ ਬੜਾ ਹੌਸਲਾ ਮਿਲੇਗਾ ਉਹਨਾਂ ਦੀ ਪਾਵਰ ਵਧੇਗੀ ਪਰ ਸਾਡੇ ਵਿਦਿਆਰਥੀਆਂ ਨੂੰ ਇਹ ਗੱਲ ਸਮਝਾਏ ਕੌਣ ਇਹ ਵੱਡਾ ਸਵਾਲ ਹੈ ਕਿ ਕਲੈਕਟਿਵ 바ਰਗਨਿੰਗ ਪਾਵਰ ਇਸ ਸਿਸਟਮ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਟੂਲ ਹੈ ਸਿਸਟਮ ਨੂੰ ਡਿਸਪਲਨ ਕਰਨ ਦਾ ਨਹੀਂ ਸਿਸਟਮ ਨੇ ਲੇਬਰ ਨੂੰ ਡਿਸਪਲਨ ਕਰਨਾ ਸੋ ਆਪਣੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਆਪਾਂ ਸਿਸਟਮ ਨੂੰ ਡਿਸਪਲਨ ਕਰਕੇ ਇਹ ਬੜਾ ਇੰਪੋਰਟੈਂਟ ਹੈ ਔਰ ਦੋਨਾਂ ਚ ਇੱਕ ਕਲੈਸ਼ ਹੈ 노 ਡਾਊਟ ਲੇਬਰ ਯੂਨੀਅਨ ਵੀ ਕਮਜਾਂ ਨੇ ওভার ਅ ਪੀਰੀਅਡ ਆਫ ਟਾਈਮ ਵਿੱਚ ਸਾਰੀ ਦੁਨੀਆ ਚ ਹੋਈਆਂ ਨੇ ਪਰ ਕੈਨੇਡਾ ਚ ਹਜੇ ਵੀ ਹਜੇ ਵੀ ਕਿਸੇ ਨਾ ਕਿਸੇ ਲੈਵਲ ਤੇ ਉਹ ਲੜ ਰਹੀਆਂ ਨੇ ਤੇ ਪਰ ਸਾਡੇ ਜਿਹੜੇ ਯੰਤ ਵਿਦਿਆਰਥੀ ਆ ਜਿਹੜੇ ਨਵੀਂ ਲੇਬਰ ਮਾਰਕੀਟ ਚ ਐਂਟਰ ਕਰ ਰਹੇ ਯੂਥ ਆ ਉਹਨਾਂ ਨੂੰ ਇਹ ਗੱਲ ਪਤਾ ਹੀ ਨਹੀਂ ਜਿਹੜੀ ਗੱਲ ਮੈਨੂੰ ਸਰ ਨੇ ਹੁਣ ਦੱਸੀ ਜੇ ਇਹ ਹੀ ਗੱਲ ਆਪਾਂ ਕਿਸੇ ਯੰਗ ਮੁੰਡੇ ਕੁੜੀ ਨੂੰ ਸਟਰੀਟ ਤੇ ਇਥੇ ਗਲੀ 'ਚ ਜਾਂਦੇ ਪੁੱਛੀਏ ਤਾਂ ਉਹਨੂੰ ਪੁੱਛੀਏ ਐਨਸੀਓ ਵਰਕਰ ਦੀ ਸਟ੍ਰਾਈਕ ਚੱਲ ਰਹੀ ਹੈ ਉਹ ਲਗਨ ਉਹ ਕੌਣ ਨੇ ਆਪਾਂ ਆਨ ਐਨ ਐਵਰੇਜ ਸਕਰੀਨ ਤੇ ਮੈਂ ਪੁੱਛਿਆ ਯੰਗ ਮੁੰਡੇ ਕੁੜੀਆਂ ਨੂੰ ਮੈਂ ਕਿਹਾ ਆਨ ਐਨ ਐਵਰੇਜ ਮੋਬਾਈਲ ਫੋਨ ਦੀ ਸਕਰੀਨ ਤੇ ਕਿੰਨੇ ਘੰਟੇ ਲਾਉਨੇ 24 ਘੰਟੇ 'ਚੋਂ 6 ਘੰਟੇ 7 ਘੰਟੇ ਉਹਨਾਂ 6-7 ਘੰਟਿਆਂ ਦੇ ਵਿੱਚੋਂ ਕਿੰਨਾ ਟਾਈਮ ਤੁਸੀਂ ਕੈਨੇਡਾ ਬਾਰੇ ਨਿਊਜ਼ ਜਾਂ ਕੋਈ ਐਸੀ ਚੀਜ਼ ਪੜ੍ਹਨ ਤੇ ਲਾਉਨੇ ਹੋ ਨਿਲ ਮੈਂ ਕਿਹਾ ਇਸ ਸਮਾਜ ਦੇ ਵਿੱਚ ਤੁਸੀਂ ਰਹਿਣਾ ਇਸ ਸਮਾਜ ਤੁਸੀਂ ਵਿਚਰਨਾ ਜੇ ਤੁਹਾਨੂੰ ਸਮਾਜ ਦੀ ਰਾਜਨੀਤਿਕ ਆਰਥਿਕਤਾ ਦੀ ਸਮਝ ਹੀ ਨਹੀਂ ਤੁਸੀਂ ਸਮਾਜ ਚ ਵਿਚਰੋਗੇ ਕਿਵੇਂ ਔਰ ਤੁਸੀਂ ਯੰਗ ਲੋਕਾਂ ਦੀ ਗੱਲ ਕਰ ਰਹੇ ਆਪਾਂ ਯੰਗ ਲੋਕਾਂ ਦੀ ਜਿਨ੍ਹਾਂ ਤੋਂ ਆਪਾਂ ਨੂੰ ਬੜੀਆਂ ਉਮੀਦਾਂ ਨੇ ਕਿ ਇਹ ਕਰਨਗੇ ਕੁਝ ਸੋ ਇਹ ਬੜੇ ਬੜੇ ਇੰਪੋਰਟੈਂਟ ਬੜਾ ਇੰਪੋਰਟੈਂਟ ਸਵਾਲ ਸਿਲੇ ਸੋ ਬਹੁਤ ਧੰਨਵਾਦ ਸ੍ਰੀ ਕਾਰਿਓ ਡਾਕਟਰ ਕੁਲਦੀਪ ਸਿੰਘ ਜੀ ਡਾਕਟਰ ਫਰਮਜੀਤ ਸਿੰਘ ਜੀ ਡਾਕਟਰ ਜਗਰੂਪ ਸੇਖੋਂ ਜੀ ਹਾਜ਼ਰੀਨ ਦੋਮਾ ਬੁਲਾ ਰਹਿਆ ਨੇ ਬਹੁਤ ਵਿਸਥਾਰ ਚ ਆਪਾਂ ਨੂੰ ਸਾਰੀ ਗੱਲਬਾਤ ਸਾਂਝੀ ਕੀਤੀ ਹੁਣ ਉਹਦਾ ਹੀ ਅੱਗੇ ਉਹਨੂੰ ਸੌਖਾ ਕਰਕੇ ਦੱਸਣਾ ਥੋੜਾ ਜਿਹਾ ਮੁਸ਼ਕਲ ਹੋ ਜਾਊਗਾ ਕੰਮ ਪਰ ਡਾਕਟਰ ਸਾਹਿਬ ਨੇ ਡਾਕਟਰ ਕੁਲਦੀਪ ਹੁਣਾ ਨੇ ਜਿਹੜੀ ਗੱਲ ਕੀਤੀ ਕਿ ਸਾਡੇ ਜਿਹੜੇ ਇੰਸਟੀਟਿਊਸ਼ਨਸ ਨੇ ਮੈਂ ਜਿਸ ਦਿਨ ਰੇਡੀਓ ਤੇ ਵੀ ਗੱਲ ਮੇਰੀ ਚੱਲ ਰਹੀ ਸੀ ਡਾਕਟਰ ਪਰਮਜੀਤ ਨੇ ਸਵਾਲ ਕੀਤਾ ਸੀ ਇੱਕ ਰਸ਼ੀਅਨ ਇਕਨੋਮਿਸਟ ਆ ਐਨਾ ਕੋਤਸਵਾਈਨੀ ਉਹਦਾ ਇੱਕ ਆਰਟੀਕਲ ਸੀ ਉਹਦੇ ਵਿੱਚ ਉਹਨੇ ਲਿਖਿਆ ਸੀ ਕਿ ਜਦੋਂ ਤੁਹਾਡੀ ਮੇਨ ਇਕਨੋਮੀ ਦਾ ਜਿਹੜਾ ਧੁਰਾ ਹੈ ਜਦੋਂ ਫੇਲ ਹੋ ਜਵੇ ਤੇ ਤੁਹਾਡੀ ਐਜੂਕੇਸ਼ਨ ਫੇਲ ਹੋ ਜਾਂਦੀ ਹੈ ਸਾਡੀ ਪੰਜਾਬ ਦੀ ਇਕਨੋਮੀ ਦਾ ਧੁਰਾ ਹੈ ਐਗਰੀਕਲਚਰ ਹੈ ਤੇ ਐਗਰੀਕਲਚਰ ਫੇਲ ਹੋ ਗਈ ਸਾਡੀ ਤਾਂ ਐਜੂਕੇਸ਼ਨਲ ਸਾਡੇ ਆਧਾਰੇ ਜਿਹੜੇ ਸੀ ਉਹ ਟੈਰਟੇਰੀ ਹੋ ਗਏ ਤੇ ਉਸੇ ਗੱਲ ਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਵੇਂ ਸਾਡੇ ਕੋਲ ਸਾਇੰਸ ਕਾਲਜ ਸੀ ਜਾਂ ਦੂਸਰੇ ਜਿਹੜੇ ਪ੍ਰੋਫੈਸ਼ਨਲ ਕਾਲਜ ਸੀ ਅਸੀਂ ਉਹਨਾਂ ਦਾ ਹੁਣ ਉੱਤੇ ਇੰਗਲਿਸ਼ ਦਾ ਇੱਕ ਟੀਚਰ ਆ ਕਾਲਜ ਸਾਇੰਸ ਦਾ ਤੇ ਇਹ ਪੜਾਉਣ ਵਾਲਾ ਸਿਰਫ ਅੰਗਰੇਜ਼ੀ ਵਾਲਾ ਬਾਕੀ ਉਹਨਾਂ ਨੂੰ ਟੈਂਪਰੇਰੀ ਰੱਖਣੇ ਪੈਂਦੇ ਆ ਐਜੂਕੇਸ਼ਨ ਦਾ ਅਸੀਂ ਸਿਸਟੇਮੈਟਿਕਲੀ ਅਸੀਂ ਕਾਹਨ ਕੀਤਾ ਜਾਣ ਬੁੱਝ ਕੇ ਕੀਤਾ ਸਾਡੀਆਂ ਸਰਕਾਰਾਂ ਨੇ ਕੀਤਾ ਸਾਡਾ ਉੱਕਾ ਹੀ ਧਿਆਨ ਨਹੀਂ ਸੀ ਪਿਆਸੀ ਆਪੜੇ ਸਕੂਲ ਦੀ ਐਜੂਕੇਸ਼ਨ ਆਪਣੇ ਪਿੰਡਾਂ ਦੇ ਲਾਲ ਦੀ ਐਜੂਕੇਸ਼ਨ ਨੂੰ ਅਸੀਂ ਬਚਾਈ ਨਹੀਂ ਸਕੇ ਅਗੋਂ ਸਰਕਾਰਾਂ ਨੇ ਜਿਸ ਢੰਗ ਨਾਲ ਜਿਹੜੀ ਗ੍ਰਾਂਟ ਨੇਡ ਪ੍ਰੋਗਰਾਮ ਸੀ ਉਹਨੂੰ ਫੇਲ ਕਰ ਦਿੱਤਾ ਨਵੇਂ ਟੀਚਰ ਹੀ ਨਹੀਂ ਆ ਰਿਹਾ ਬਹੁਤ ਸਾਰੇ ਸਕੂਲ ਇਦਾਂ ਦੇ ਨੇ ਜਿੱਥੇ ਜਿੱਥੇ ਪ੍ਰਿੰਸੀਪਲ ਵੀ ਹੈ ਨਹੀਂ ਉਹਦੀ ਪੋਸਟ ਹੀ ਖਤਮ ਹੋ ਗਈ ਜੇ ਸਕੂਲ ਦੇ ਪ੍ਰਿੰਸੀਪਲ ਦੀ ਐਡਮਿਨਿਸਟਰ ਦੀ ਪੋਸਟ ਹੀ ਖਤਮ ਹੋ ਗਈ ਤਾਂ ਸਕੂਲ ਚੱਲਣਾ ਕਿਦਾਂ ਉਹਦੇ ਬਾਰੇ ਕੋਈ ਗੱਲ ਹੀ ਨਹੀਂ ਅਸੀਂ ਕਰਦੇ ਮੈਂ ਇਹ ਜਿਹੜੇ ਸੰਸਥਾ ਨੇ ਜਾਂ ਹੋਰ ਵੀ ਕਈ ਸਾਡੇ ਭਰਾ ਇੱਥੇ ਆਏ ਨੇ ਜਿਹੜੇ ਕਮਿਊਨਿਟੀ ਦੀ ਸੇਵਾ ਕਰਦੇ ਨੇ ਬਿਨਾ ਕਿਸੇ ਤੋਂ ਬਿਨਾ ਕਿਸੇ ਲਾਲਚ ਤੋਂ ਬੜੇ-ਬੜੇ ਸਾਡੇ ਆਪਣੇ ਮੈਂ ਅਰਤ ਸ਼ਾਖਤਰੀ ਜੀ ਤੇ ਰਹੋਣ ਅਰਤ ਸ਼ਾਖਤਰੀ ਨੇ ਡਾਕਟਰ ਪਰਮਜੀਤ ਸਿੰਘ ਆਏ ਨੇ ਡਾਕਟਰ ਅਕਲਦੀਪ ਸਿੰਘ ਜਿਨ੍ਹਾਂ ਪ੍ਰਵਾਸ ਬਾਰੇ ਆਪਨ ਬੜੇ ਵਿਚਾਰ ਡਿਟੇਲ ਨਾਲ ਦੱਸਿਆ ਨਾਲ ਉਹ ਨਾ ਤੇ ਡਾਟਾ ਵੀ ਦਿੱਤਾ ਇਸ ਤਰ੍ਹਾਂ ਡਾਕਟਰ ਪਰਮਜੀਤ ਸਿੰਘ ਜੀ ਇਕਨੋਮਿਸਟ ਨੇ ਉਹਨਾਂ ਬੜੀ ਡਿਟੇਲ ਨਾਲ ਸਾਰੇ ਹਿਸਾਬਾਂ ਪੰਜਾਬ ਸਮਝਾਇਆ ਉਹਨਾਂ ਬੜੇ ਸ਼ੂਟ ਚਾਚ ਕੀਤੇ ਆ ਹੁਣ ਮੈਂ ਉਹ ਡਿਟੇਲ ਤੇ ਨਾ ਜਾਵਾਂ ਟਾਈਮ ਹੋਰ ਲੱਗਦਾ ਹੈ ਬਾਕੀ ਅਸੀਂ ਇਹ ਜਿਹੜੀ ਪ੍ਰੋਸ਼ ਕਲਚਰ ਸੁਸਾਇਟੀ ਆਈ ਹੈ ਇਹ ਸਾਰੀ ਡਮਾਟਰ ਪੈਨਸੀਗਿਲ ਦਾ ਹਰ ਪਰ ਹਰ ਪੈਨਸੀ ਹੈ ਪਰਿਆਰ ਸੇਕੂ ਸੇਵਾਨੀ ਇਹ ਹਮੇਸ਼ਾ ਇਹੋ ਜਿਹੇ ਤਰ੍ਹਾਂ ਲਿ ਕਰਦੇ ਰਹਿੰਦੇ ਆ ਤੇ ਜਿਹੜੇ ਇਹ ਬੁੱਧੀ ਜੀ ਬਸ ਫੋਸੇ ਜਗਾ ਤੋਂ ਬੁਲਾ ਕੇ ਤੇ ਆਪਾਂ ਸਾਰਿਆਂ ਨੂੰ ਜਾ ਕੇ ਜਾਗਰੂ ਕਰਦੇ ਰਹਿੰਦੇ ਆ ਔਰ ਇਸ ਕਰਕੇ ਇਹ ਅਲਗ ਅਸੀਂ ਇਹਨਾਂ ਦੇ ਬੜੇ ਤੰਵਾਤੀ ਆ ਕਿ ਬੜਾ ਬਲੱਖਣ ਕੰਮ ਕਰਦੇ ਨੇ ਇਸੇ ਤਰ੍ਹਾਂ ਸਾਰੇ ਰਿਸ਼ੀ ਨਗਰ ਜੀਏ ਕੋਈ ਵੀ ਸਾਡੇ ਲੋਕਾਂ ਨੂੰ ਐਜੂਕੇਟ ਕਰਦੇ ਨੇ ਨੇ ਲਿਆ ਕੇ ਆਰਥਿਕ ਮਾਹਿਰ ਸਮਾਜਿਕ ਵਿਦਿਅਕ ਮਾਹਿਰ ਲਿਆ ਕੇ ਸਾਨੂੰ ਕਮੇਟੀ ਨੂੰ ਐਜੂਕੇਟ ਕਰਦੇ ਰਹਿੰਦੇ ਆ ਇਹਨਾਂ ਦਾ ਐਸੇ ਕਮੇਟੀ ਵਾਸਤੇ ਬੜਾ ਯੋਗਦਾਨ ਹੈ ਔਰ ਅਕੀਬ ਵਿੱਚ ਮੈਂ ਤੁਹਾਡੇ ਸਾਰੇ ਭੈਣਾ ਭਰਾਵਾਂ ਦਾ ਅੱਜ ਇੱਥੇ ਆਉਂਦਾ ਛੁੱਟੀ ਵਾਲੇ ਦਿਨ ਤੁਸੀਂ ਟਾਈਮ ਕੱਢਿਆ ਔਰ ਇਸੇ ਜੀ ਆ ਕੇ ਸਭ ਸ਼ੋਭਾ ਬਧਾਈ ਆ ਔਰ ਪਰ ਰਮਰ ਕੇ ਆਪ ਸੇ ਇਤਿਆਰਤਾਂ ਦੇ ਕੀਤੇ ਆ ਤੇ ਡਾਕਟਰ ਕੁਲਦੀਪ ਸਿੰਘ ਜੀ ਇਹਨਾਂ ਕਰ ਪਰਮਿਸ਼ਨ ਇਹ ਬਡੂ ਲਈ ਵਿਚਾਰ ਸੁਨੇ ਇਹਨਾਂ ਕੁਛ ਮੈਂ ਕਹਿੰਦਾ ਮੈਂ ਇੰਡੀਅਨ ਐਕਸਪ ਸੋਸਾਇਟੀ ਵੱਲੋਂ ਡਾਕਟਰ ਕੁਲਦੀਪ ਸਿੰਘ ਜੀ ਤੇ ਡਾਕਟਰ ਪ੍ਰਮਵੀ ਸਿੰਘ ਜੀ ਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ